ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ video. ਤੇ ਮੈਂ ਠੀਕ ਠਾਕ I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਲੱਗੀ ਸੀ ਹੁਣ ਚਾਹ ਪੀਣ ਤੇ ਮੇਰੇ ਦਿਮਾਗ 'ਚ ਇੱਕ ਗੱਲ ਆਈ, ਕਾਫੀ ਦਿਨ ਹੋ ਗਏ ਤੇ ਆਈ ਤਾਂ ਜਾਂਦੀ ਸੀ ਪਰ ਮੇਰੇ ਕੋਲ ਟਾਈਮ ਹੀ ਨਹੀਂ ਸੀਗਾ ਵੀ video ਬਣਾਉਣ ਦਾ, ਵੀ ਬੈਠ ਕੇ ਮੈਂ ਤੁਹਾਡੇ ਨਾਲ ਗੱਲਬਾਤ ਕਰਕੇ video ਬਣਾਵਾਂ। ਕਿਉਂਕਿ ਜਦੋਂ ਮੇਰੇ ਬ੍ਰਦਰ ਹੁਣੀ, ਭਰਾ ਹੁਣੀ ਇੱਥੇ ਆਏ ਸੀਗੇ, ਆਪਣੇ ਪੰਜ ਛੇ ਮੁੰਡੇ ਆਏ, ਤੁਸੀਂ ਵੇਖਦੇ ਹੁੰਦੇ ਆ video 'ਚ, ਤੇ ਮੈਨੂੰ ਬਹੁਤ ਜ਼ਿਆਦਾ ਕਮੈਂਟ ਮਤਲਬ ਇਸ ਚੈਨਲ 'ਤੇ ਵੀ, ਇੰਸਟਾਗ੍ਰਾਮ 'ਤੇ ਵੀ ਆਏ ਆ ਵੀ ਦੂਜਾ ਦੀਦੀ ਤੁਸੀਂ ਵੀ ਕਿੱਦਾਂ ਉਹਨਾਂ ਨੂੰ ਬੁਲਾਇਆ ਵਾ, ਜਿਹੜੇ ਸਾਰੇ ਜਾਣੇ ਆਏ ਆ ਵੀ ਵੇਖਦੇ ਆ ਵੀ ਪੇਪਰਾਂ ਰਾਹੀਂ ਮੰਗਾਇਆ ਵਾ ਵੀ ਜਾਂ ਕੋਈ ਵੀ ਫੈਮਿਲੀ ਬੇਸ 'ਤੇ ਮੰਗਾਇਆ ਵਾ, ਵੀ ਕਿੱਦਾਂ ਮੰਗਾਇਆ ਵਾ। ਅਤੇ ਫਿਰ ਉਹ ਤੋਂ ਬਾਅਦ ਵੀ ਮੈਂ ਚਲੋ ਜਿੰਨਾ ਕੁ ਟਾਈਮ ਸੀਗਾ ਮੈਂ ਕੈਂ ਕਮੈਂਟਾਂ ਦਾ ਜਵਾਬ ਵੀ ਦਿੱਤਾ ਅਤੇ ਕਈਆਂ ਨੂੰ ਨਹੀਂ ਵੀ ਦਿੱਤਾ ਗਿਆ। ਅਤੇ ਮੇਰੇ ਹੁਣ ਇੱਕ ਦੋ ਦਿਨ ਹੋ ਗਿਆ ਮੇਰੇ ਦਿਮਾਗ 'ਚ ਆਇਆ ਸੀ, ਮੈਂ ਕਿਹਾ ਚਲੋ ਆਪਾਂ video ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਜਿਹੜੇ ਆਪਾਂ ਨੂੰ ਭੈਣਾਂ ਪੁੱਛਦੀਆਂ ਸੀਗੀਆਂ ਵੀ ਇਟਲੀ ਕਿੱਦਾਂ ਆ ਸਕਦੇ ਆ, ਵੀ ਕਿਵੇਂ ਆਏ ਆ ਜਾਂ ਕਿਵੇਂ, ਅਤੇ ਵੀ ਸਾਨੂੰ ਦੱਸਿਓ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਟਲੀ ਜੇ ਕਿਸੇ ਨੇ ਆਉਣਾ ਤਾਂ ਸਿਰਫ ਅੱਠ ਦਿਨ ਦਾ ਟਾਈਮ ਆ ਤੁਹਾਡੇ ਕੋਲ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ video ਤਾਂ ਮੈਂ ਪਹਿਲਾਂ ਬਣਾਉਣੀ ਸੀ, ਮੇਰਾ ਟਾਈਮ ਨਹੀਂ ਲੱਗਾ ਗਾ, ਅਤੇ ਹੁਣ ਮੈਂ ਚਲੋ video ਬਣਾਉਂਦੀ ਹਾਂ। ਅੱਠਾਂ ਦਿਨਾਂ ਦਾ ਟਾਈਮ ਆ, ਤੀਹ ਨਵੰਬਰ ਆ ਜਿਹੜੀ ਉਹ ਲਾਸਟ ਡੇਟ ਆ, ਫਾਈਲਾਂ ਤਿਆਰ ਹੋ ਰਹੀਆਂ ਵਾ, ਫਾਈਲ ਤਿਆਰ ਹੋਣ ਦੀ ਤੀਹ ਨਵੰਬਰ ਆ ਜਿਹੜੀ ਲਾਸਟ ਡੇਟ ਆ। ਜੇ ਵੀ ਕਿਸੇ ਭੈਣ ਨੇ ਜਾਂ ਕਿਸੇ ਵੀ ਭਰਾ ਨੇ ਜਾਂ ਕਿਸੇ ਭੈਣ ਦੀ ਫੈਮਿਲੀ 'ਚੋਂ ਕਿਸੇ ਹਸਬੈਂਡ ਨੇ ਜਾਂ ਬੇਟੇ ਨੇ, ਜਿਹੜੇ ਆਪਾਂ ਨੂੰ ਸੁਣਦੇ ਆ, ਇੰਡੀਆ ਤੋਂ ਸੁਣਦੇ ਆ ਜਾਂ ਇੱਥੋਂ ਇਟਲੀ ਤੋਂ ਸੁਣਦੇ ਆ, ਚਲੋ ਇਟਲੀ ਵਾਲਿਆਂ ਨੂੰ ਤਾਂ ਤਕਰੀਬਨ ਸਭ ਨੂੰ ਪਤਾ ਹੀ ਆ ਵੀ ਹੁਣ ਪੇਪਰ ਫਾਈਲਾਂ ਤਿਆਰ ਹੋ ਰਹੀਆਂ ਅਤੇ ਫਰਵਰੀ ਦੇ ਵਿੱਚ ਫਾਈਲਾਂ ਜਿਹੜੀਆਂ ਵਾ, ਪੇਪਰ ਆ ਜਿਹੜੇ ਉਹ ਕਲੈਕ ਹੋਣੇ ਆ। ਅਤੇ ਜਿਨ੍ਹਾਂ ਨੂੰ ਵੀ ਨਹੀਂ ਵੀ ਪਤਾ ਗਾ, ਚਲੋ ਆਪਾਂ ਉਹਨਾਂ ਨੂੰ ਵੀ ਦੱਸਦੇ ਹਾਂ ਵੀ ਹੁਣ ਤੀਹ ਨਵੰਬਰ ਤੱਕ ਫਾਈਲਾਂ ਜਿਹੜੀਆਂ ਤਿਆਰ ਹੋ ਰਹੀਆਂ ਵਾ, ਅਤੇ ਉਹ ਤੋਂ ਬਾਅਦ ਜਿਹੜੇ ਫਰਵਰੀ 'ਚ ਆ ਜਿਨ੍ਹਾਂ ਦੀਆਂ ਫਾਈਲਾਂ ਤਿਆਰ ਹੋ ਗਈਆਂ, ਤੀਹ ਨਵੰਬਰ ਤੋਂ ਬਾਅਦ ਨਹੀਂ ਹੋਣੀਆਂ ਤਿਆਰ, ਤੀਹ ਨਵੰਬਰ ਤੱਕ ਹੋਣੀਆਂ। ਫਰਵਰੀ 'ਚ ਹੀ ਕਲੈਕ ਡੇਟ ਆ ਤਿੰਨ ਦਿਨਾਂ ਦੀ, ਪੰਜ, ਸੱਤ ਅਤੇ ਬਾਰ੍ਹਾਂ ਦੇ ਤਿੰਨ ਦਿਨ ਜਿਹੜੇ ਕਲੈਕ ਡੇਟ ਆ। ਪੰਜ ਤਰੀਕ ਨੂੰ ਤਾਂ ਭਰੇ ਜਾਣਗੇ ਜਿਹੜੇ ਸਾਲ ਵਾਲੇ ਪੇਪਰ ਆ ਜਿਨ੍ਹਾਂ ਨੇ ਪੱਕੇ ਤੌਰ 'ਤੇ ਆਉਣਾ। ਜਿਹੜੇ ਘਰਾਂ ਦੇ ਪੇਪਰ, ਜਿਵੇਂ ਆਪਾਂ ਨੂੰ ਘਰਾਂ 'ਚ ਕੰਮ ਕਰਨ ਲਈ ਕਿਸੇ ਨੇ ਭੈਣ ਨੇ ਆਉਣਾ ਹੋਵੇ, ਕਿਸੇ ਤੋਂ ਭਰਾਉਣੇ ਹੋਣ ਪੇਪਰ ਜਾਂ ਆਪਣੇ ਰਿਸ਼ਤੇਦਾਰ ਤੋਂ ਜਾਂ ਕਿਸੇ ਏਜੰਟ ਤੋਂ, ਅਤੇ ਉਹ ਘਰਾਂ 'ਚ ਜੇ ਕਿਸੇ ਦੇ ਵੀ ਚਲੋ ਜੇ ਕੋਈ ਆਪਣੇ ਰਿਸ਼ਤੇਦਾਰ ਆ, ਉਹਨਾਂ ਦੀ ਦੋਨੇ ਜਾਣੇ ਕੰਮ ਕਰਦੇ ਆ, ਜਿਵੇਂ ਕਿ ਅਸੀਂ ਕੰਮ ਕਰਦੇ ਹਾਂ ਦੋਨੋਂ ਜਾਣੇ, ਆਪਦੇ ਘਰ ਦੇ ਬੇਸ 'ਤੇ ਜਿੰਨੀ ਕੁ ਆਪਣੀ ਉਨੀ ਕੁੱਦ ਹੋਣੀ ਚਾਹੀਦੀ ਹੈ। ਕੁੱਦ ਦਾ ਮਤਲਬ ਹੁੰਦਾ ਬਈ ਆਪਣੀ ਕਿੰਨੀ ਆਮਦਨ ਆ ਸਾਲ ਦੀ, ਉਹ ਹੋਣੀ ਚਾਹੀਦੀ ਆ। ਜੇ ਉਹ ਆਪਣੀ ਬਣਦੀ ਆ ਵੀ ਅਸੀਂ ਦੋਨੇ ਜਾਣੇ ਕੰਮ ਕਰਦੇ ਹਾਂ, ਅਸੀਂ ਆਪਦੇ ਘਰੇ ਕੰਮ ਕਰਨ ਲਈ ਕਿਸੇ ਨੂੰ ਵੀ ਬੁਲਾਉਣਾ ਵਾ, ਜਿਵੇਂ ਕੋਈ ਆਪਦੇ ਰਿਸ਼ਤੇਦਾਰ 'ਚੋਂ ਕੁੜੀ ਨੂੰ ਜਾਂ ਕਿਸੇ ਦੇ ਭੈਣ ਭਰਾ ਨੂੰ, ਭਰਜਾਈ ਭਰਜਾਈ ਨੂੰ, ਕਿਸੇ ਨੂੰ ਵੀ ਆਪਾਂ ਬੁਲਾਉਣਾ ਹੋਵੇ ਅਤੇ ਉਹ ਆਪਣੀ ਕੁੱਦ 'ਤੇ ਬੁਲਾ ਸਕਦੇ ਹਾਂ, ਜੇ ਆਪਣੇ ਕੋਲ ਆਪਣੀ ਜਿਹੜੀ ਉਹ ਆਮਦਨ ਪੂਰੀ ਆ। ਜਾਂ ਕਿਸੇ ਬਈ ਹੋਰ ਕੋਈ ਘਰ ਦੇ ਵੀ ਮਤਲਬ ਕੋਈ ਵੀ ਕੰਮ ਵਾਸਤੇ ਆਪਾਂ ਉਹ ਉਹਨਾਂ ਨੂੰ ਘਰਾਂ ਦੇ ਪੇਪਰ, ਜਿਵੇਂ ਕੋਈ ਇੱਥੇ ਮਾਲਕ ਭਰਾ ਦਿੰਦੇ ਆ, ਕੋਈ ਬੁੱਢਾ ਬੁੱਢੀ ਆ ਹੁੰਦਾ ਹੈ ਨਾ ਕਿਸੇ ਦਾ ਮਾਂ ਪਿਓ ਸਾਂਭਣ ਵਾਸਤੇ, ਅਤੇ ਉਹਨਾਂ ਨੂੰ ਵੀ ਮਤਲਬ ਮਾਲਕਾਂ ਨਾਲ ਕੋਈ ਰਿਸ਼ਤੇਦਾਰ ਗੱਲ ਕਰਵਾ ਕੇ ਆਪਦੇ ਰਿਸ਼ਤੇਦਾਰਾਂ ਦੇ ਪੇਪਰ ਭਰਵਾ ਦਿੰਦੇ ਆ, ਅਤੇ ਇੱਦਾਂ ਦੇ ਹੁੰਦੇ ਆ। ਅਤੇ ਜਿਹੜੇ ਬਾਰਾਂ ਤਰੀਕ ਨੂੰ ਕਲਿੱਕ ਆ, ਉਹ ਹੈਗੇ ਆ ਮਤਲਬ ਨੌ ਮਹੀਨੇ ਦੇ ਜਿਹੜੇ ਪੇਪਰ ਸੀਜ਼ਨਲ ਪੇਪਰ ਹੁੰਦੇ ਆ, ਜਿਵੇਂ ਕਿ ਆਮ ਕੋਈ ਕੰਮ ਚੱਲਦਾ ਖੇਤੀਬਾੜੀ ਦਾ ਵੇਖ ਲਓ, ਰੈਸਟੋਰੈਂਟਾਂ ਦਾ ਗਰਮੀ 'ਚ ਹੁੰਦਾ ਨਾ, ਮਾਰਿਆਂ 'ਤੇ ਬੀਚ 'ਤੇ ਕੰਮ ਹੁੰਦਾ ਵਾ ਸਮੁੰਦਰ ਦਾ, ਅਤੇ ਉਹ ਪੇਪਰ ਬਹੁਤ ਮਾਲਕ ਭਰਾਉਂਦੇ ਆ ਵੀ ਸਾਨੂੰ ਬੰਦਾ ਚਾਹੀਦਾ ਵਾ। ਰੈਸਟੋਰੈਂਟਾਂ ਦੇ ਕੰਮ ਹੁੰਦੇ ਆ ਜਾਂ ਕੋਈ ਖੇਤੀਬਾੜੀ ਦਾ ਕੋਈ ਵੀ ਇੱਦਾਂ ਦੇ ਕੰਮ ਹੁੰਦੇ ਆ, ਉਹ ਹੁੰਦੇ ਆ ਸੀਜ਼ਨਲ ਪੇਪਰ। ਉਹਦੇ 'ਤੇ ਆਪਾਂ ਆਉਂਦੇ ਹਾਂ। ਚਲੋ ਵੀ ਵਾਪਸ ਤਾਂ ਕੋਈ ਵੀ ਨਹੀਂ ਜਾਂਦਾ ਗਾ ਨੌ ਮਹੀਨੇ ਵਾਲੇ 'ਤੇ ਵੀ, ਉਹ ਕੋਈ ਨਾ ਕੋਈ ਇੱਥੇ ਜਦੋਂ ਕੰਮ ਮਿਲ ਜਾਂਦਾ ਫਿਰ ਮਾਲਕ ਪੇਪਰ ਅਗਾਂਹ ਦੀ ਅਗਾਂਹ ਵੀ ਮਤਲਬ ਕਰਵਾ ਦਿੰਦੇ ਆ, ਵਧਵਾਈ ਜਾਂਦੇ ਆ, ਵੀਜ਼ਾ ਵਧਾ ਦਿੰਦੇ ਆ, ਇੱਦਾਂ ਉਹ ਹੁੰਦਾ ਵਾ। ਚਲੋ ਆਪਣੀ ਵੀਡੀਓ ਬਣਾਉਣ ਦਾ ਤਾਂ ਇਹੀ ਰੀਜਨ ਸੀਗਾ ਵੀ ਹੁਣ ਆਪਾਂ ਨੂੰ ਕਈ ਭੈਣਾਂ ਵੀ ਪੁੱਛਦੀਆਂ ਸੀਗੀਆਂ, ਅਤੇ ਵੀ ਆਪਾਂ ਇਹੀ ਤੁਹਾਨੂੰ ਦੱਸਣਾ ਚਾਹੁੰਦੇ ਸੀ ਵੀ ਜੇ ਕਿਸੇ ਨੇ ਵੀ ਹੁਣ ਟਾਈਮ ਹੈਗਾ, ਜੇ ਕਿਸੇ ਦਾ ਕੋਈ ਰਿਸ਼ਤੇਦਾਰ ਆ, ਕਿਸੇ ਦਾ ਕੋਈ ਯਾਰ ਦੋਸਤ ਆ, ਜਾਂ ਕਿਸੇ ਨੇ ਵੀ ਕਿਸੇ ਏਜੰਟ ਰਾਹੀਂ ਭਰਵਾਉਣੇ ਆ, ਅਤੇ ਵੀ ਹੁਣ ਅੱਠ ਦਿਨਾਂ ਦਾ ਵਿੱਚ ਟਾਈਮ ਆ, ਅੱਠ ਦਿਨਾਂ ਦੇ ਵਿੱਚ ਆਪਦੀ ਗੱਲ ਕਰਕੇ ਪੇਪਰ ਤਿਆਰ ਕਰਵਾ ਕੇ ਤੁਸੀਂ ਭਰਾ ਸਕਦੇ ਆ, ਅਤੇ ਫਰਵਰੀ 'ਚ ਉਹ ਪੇਪਰ ਆ ਜਿਹੜੇ ਕਲਿੱਕ ਹੋਣੇ ਆ। ਅਤੇ ਬਾਕੀ ਦੂਜੀ ਗੱਲ ਵੀ ਜਿਹਨੇ ਵੀ ਆਪਦੀ ਗੱਲਬਾਤ ਕਰਨੀ ਆ ਕਿਸੇ ਨਾਲ ਵੀ, ਅਤੇ ਇਸ ਵਾਰ ਜਿਹੜੀ ਸਖਤਾਈ ਆ ਬਹੁਤ ਜ਼ਿਆਦਾ, ਕੋਈ ਆਮ ਏਜੰਟ ਜਾਂ ਕੋਈ ਆਮ ਬੰਦਾ ਨਹੀਂ ਛੇਤੀ ਕਿਤੇ ਪੇਪਰ ਭਰ ਸਕਦਾ, ਕਿਉਂਕਿ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਪਹਿਲਾਂ ਇੱਥੇ ਆ ਕੇ ਲੋੜ ਪੈਂਦੀ ਹੁੰਦੀ ਸੀਗੀ, ਬੰਦੇ ਇੱਥੇ ਆ ਜਾਂਦੇ ਸੀ, ਬਾਅਦ 'ਚ ਪੇਪਰ ਤਿਆਰ ਕਰਨੇ ਹੁੰਦੇ ਸੀ, ਉਹ ਚੀਜ਼ਾਂ ਹੁਣ ਆਪਾਂ ਪਹਿਲਾਂ ਹੀ ਲਾ ਕੇ ਦੇਣੀਆਂ ਵਾ। ਪਹਿਲਾਂ ਸਾਰਾ ਲਾ ਕੇ ਸਾਰਾ, ਜਿਵੇਂ ਮਤਲਬ ਘਰ ਦੇ ਪੇਪਰ ਵੀ ਜਿੱਥੇ ਆ ਕੇ ਬੰਦੇ ਨੇ ਰਹਿਣਾ, ਕੰਮ ਦੇ ਪੇਪਰ ਤਾਂ ਚਲੋ ਪਹਿਲਾਂ ਵੀ ਲੱਗਦੇ ਸੀ ਜਿਹੜਾ ਮਾਲਕ ਬੁਲਾਉਂਦਾ ਸੀ, ਘਰ ਦੇ ਪੇਪਰ ਜਿੱਥੇ ਆ ਕੇ ਰਹਿਣਾ ਵੀ ਉਹ ਘਰ ਠੀਕ ਆ, ਰਹਿਣ ਯੋਗ ਹੈਗਾ ਵਾ, ਅਤੇ ਸਾਰਾ ਕੁਛ ਲਾ ਕੇ। ਵੈਸੇ ਹੁਣ ਇੱਕ ਗੱਲ ਹੋਰ ਵੀ ਆ, ਜਿੰਨੇ ਵੀ ਪੇਪਰ ਭਰੇ ਗਏ ਅਤੇ ਉਹ ਨਿਕਲਣ ਦੇ ਪੂਰੇ ਪੂਰੇ ਚਾਂਸ ਆ, ਕਿਉਂਕਿ ਜਿਹੜਾ ਵੀ ਸਾਰਾ ਕੁਛ ਲਾ ਕੇ ਦਊਗਾ ਪੇਪਰ ਉਹੀ ਪੇਪਰ ਭਰੂਗਾ, ਅਤੇ ਉਹ ਪੇਪਰ ਜਦੋਂ ਸਾਰਾ ਕੁਛ ਠੀਕ ਹੋਇਆ, ਘਰ ਦੇ ਪੇਪਰ ਹੋਏ, ਕੰਮ ਦੇ ਹੋਏ, ਅਤੇ ਉਹ ਪੇਪਰ ਜਿਹੜੇ ਆ ਉਹ ਨਿਕਲਣਗੇ ਜ਼ਰੂਰ। ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਹੋਰ ਜ਼ਿਆਦਾ ਜਾਣਕਾਰੀ ਵੀ ਲੈਣੀ ਹੋ, ਜੇ ਕਿਸੇ ਨੂੰ ਨਾ ਪਤਾ ਹੋਵੇ, ਤਾਂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਆ ਆਪਾਂ ਨੂੰ ਇੰਸਟਾਗ੍ਰਾਮ 'ਤੇ, ਅਤੇ ਜਾਂ ਆਪਾਂ ਨੂੰ ਇਸੇ ਚੈਨਲ 'ਤੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਠੀਕ ਹੈ ਜੀ। ਇਹ ਮੈਂ ਥੋੜ੍ਹੀ ਜਿਹੀ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ video ਬਣਾਉਂਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਆਪਾਂ ਨੂੰ ਜਿਹੜੇ ਪੁੱਛਦੇ ਸੀਗੇ, ਅਤੇ ਵੀ ਹੁਣ ਇੰਨੇ ਕੁ ਦਿਨਾਂ ਟਾਈਮ ਆ ਵੀ ਜਿਹਨੇ ਵੀ ਆਪਦਾ ਭਰਾਉਣੇ ਆ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਕਹਿ ਕੇ ਜਾਂ ਕਿਸੇ ਨੂੰ ਵੀ ਕਹਿ ਕੇ ਅਤੇ ਉਹ ਭਰਾ ਸਕਦੇ ਆ। ਤਾਂ ਕਰਕੇ ਮੈਨੂੰ ਚਾਹ ਪੀਂਦੇ, ਮੈਂ ਚਾਹ ਪੀਣ ਲੱਗੀ ਸੀ, ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਚਲੋ ਅੱਜ ਵਿੱਚੋਂ ਪੰਜ ਕੁ ਮਿੰਟ ਕੱਢ ਕੇ ਮੈਂ video ਬਣਾਉਂਦੀ ਹਾਂ, ਕਿਉਂਕਿ ਮੇਰੇ ਕੋਲੇ ਵੀ ਹੁਣ ਇੰਨਾ ਟਾਈਮ ਨਹੀਂ ਹੁੰਦਾ। ਮੈਂ ਵੀ ਹੁਣ ਬਸ ਪਹਿਲਾਂ ਬੱਚੇ ਗਏ, ਇਹ ਗਏ ਕੰਮ 'ਤੇ, ਬੱਚੇ ਗਏ ਆ, ਹੁਣ ਮੈਂ ਜਾਣਾ ਵਾ। ਅਤੇ ਬਸ ਹੁਣ ਮੈਂ ਘਰ ਦਾ ਕੰਮ ਕੁਮ ਕਰਕੇ ਅਤੇ ਹੁਣ ਬਾਅਦ 'ਚ ਮੈਂ ਵੀ ਕੰਮ 'ਤੇ ਜਾਣਾ। ਮੈਂ ਕਿਹਾ ਚਲੋ ਆਪਾਂ ਚਾਹ ਪੀਂਦੇ ਪੀਂਦੇ ਪੰਜ ਕੁ ਮਿੰਟ ਤੁਹਾਡੇ ਨਾਲ ਆਪਾਂ ਇਹ video ਬਣਾ ਕੇ ਸ਼ੇਅਰ ਕਰਦੇ ਹਾਂ। ਅਤੇ ਕਿਉਂਕਿ ਮੈਂ ਕਿਹਾ ਜੇ ਅੱਜ ਨਾ ਬਣੀ ਫਿਰ ਕਹਿ ਤਾ ਕੱਲ੍ਹ ਨੂੰ, ਫਿਰ ਹੁਣ ਦਿਨ ਥੋੜ੍ਹੇ ਰਹਿ ਗਏ ਵੀ ਜੇ ਵੀ ਕਿਸੇ ਨੇ ਆਪਦੇ ਭਰਾਉਣੇ ਹੁੰਦੇ ਆ ਨਾ, ਫਿਰ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਜਿਵੇਂ ਹੁਣ ਇੱਥੇ ਵੀ ਆਪਾਂ ਨੂੰ ਸੁਣਦੇ ਆ, ਹੁਣ ਚਲੋ ਸਾਰਿਆਂ ਨੂੰ ਨਹੀਂ ਵੀ ਕਿਸੇ ਨੂੰ ਪਤਾ ਹੁੰਦਾ ਬਈ ਹੁਣ ਪੇਪਰ ਆ ਵੀ ਮਤਲਬ ਫੇਰ ਖੁੱਲ੍ਹ ਰਹੇ ਆ। ਅਤੇ ਚਲੋ ਜਿਹਨੂੰ ਪਤਾ ਵਾ ਉਹ ਤਾਂ ਠੀਕ ਆ, ਅਤੇ ਬਾਕੀ ਜਿਹੜੇ ਆਪਾਂ ਨੂੰ ਇੰਡੀਆ ਤੋਂ ਜਾਂ ਪਾਕਿਸਤਾਨ ਤੋਂ ਜਾਂ ਹੋਰ ਕਿਤੋਂ ਵੀ ਸੁਣਦੇ ਆ, ਅਤੇ ਉਹਨਾਂ ਨੂੰ ਮੈਂ ਕਿਹਾ ਚਲੋ ਆਪਾਂ ਸ਼ੇਅਰ ਕਰਦੇ ਹਾਂ ਵੀ ਜੇ ਕੋਈ ਆਉਣ ਦਾ ਕੋਈ ਚਾਹਵਾਨ ਹੁੰਦਾ, ਕੋਈ ਕਿਸੇ ਦਾ ਰਿਸ਼ਤੇਦਾਰ ਹੁੰਦਾ ਜਾਂ ਕਿਸੇ ਹੋਰ ਰਾਹੀਂ ਆਪਣੀ ਗੱਲਬਾਤ ਕਰਕੇ ਤੁਸੀਂ ਆ ਸਕਦੇ ਹੋ। ਠੀਕ ਆ ਜੀ, ਬਾਏ ਬਾਏ, ਮਿਲਾਂਗੇ ਅਗਲੀ video 'ਚ। ਸਤਿ ਸ਼੍ਰੀ ਅਕਾਲ।